ਮੂਵੀ ਦੇਖ ਕੇ ਆਏ ਹੋ, ਕਿਵੇਂ ਦੀ ਲੱਗੀ?
ਬਹੁਤ ਸੋਹਣੀ ਫਿਲਮ ਆ। ਪਹਿਲੀ ਗੱਲ ਤਾਂ ਜਿਨ੍ਹਾਂ ਨੇ ਫਿਲਮ ਦਾ ਟ੍ਰੇਲਰ ਦੇਖਿਆ ਹੈ, ਉਹਨਾਂ ਨੂੰ ਪਤਾ ਲੱਗ ਗਿਆ ਕਿ ਫਿਲਮ ਕਿੱਦਾਂ ਦੀ ਹੈ, ਔਰ ਟ੍ਰੇਲਰ ਤੋਂ ਹੀ ਬਹੁਤ ਕੁਝ ਪਤਾ ਚੱਲ ਜਾਂਦੀ ਹੈ ਕਿ ਸਾਡੀ ਸਿੱਖ ਇਤਿਹਾਸਿਕ ਫਿਲਮ ਹੈਗੀ, ਔਰ ਇੱਦਾਂ ਦੀ ਫਿਲਮਾਂ ਬਹੁਤ ਘੱਟ ਬਣਦੀਆਂ ਨੇ, ਔਰ ਇੱਦਾਂ ਦੀ ਫਿਲਮਾਂ ਡੈਫੀਨੇਟਲੀ ਆਪਾਂ ਖਾਸ ਕਰ ਪੰਜਾਬੀਆਂ ਨੂੰ ਤਾਂ ਦੇਖਣੀ ਚਾਹੀਦੀ ਹੈ। ਇੱਕ ਜੇ ਫਿਲਮ ਨਾ ਦੇਖੀ ਨਾ, ਨਹੀਂ ਤਾਂ ਆਪਣੀ ਆਡੀਅੰਸ ਪਤਾ ਕੀ ਕਹਿੰਦੀ ਹੈ ਕਿ ਚੰਗੀ ਫਿਲਮਾਂ ਨਹੀਂ ਬਣਦੀਆਂ, ਹੈ ਨਾ? ਜਦੋਂ ਚੰਗੀ ਫਿਲਮ ਬਣਦੀ ਹੈ ਤਾਂ ਆਪਾਂ ਬਾਹਰ ਨਹੀਂ ਨਿਕਲਦੇ ਤੇ ਹੋਰ ਅਸੀਂ ਫਿਲਮਾਂ ਦੇਖਦੇ ਹਾਂ, ਪਰ ਇੱਦਾਂ ਦੀ ਫਿਲਮ ਨੂੰ ਪਲੀਜ਼ ਜ਼ਰੂਰ ਦੇਖੋ, ਕਿਉਂਕਿ ਜੇ ਇੱਦਾਂ ਦੀ ਫਿਲਮਾਂ ਨੂੰ ਆਪਾਂ ਦੇਖਾਂਗੇ, ਐਪਰੀਸ਼ੀਏਟ ਕਰਾਂਗੇ, ਹੈ ਨਾ, ਤੇ ਫਿਰ ਹੀ ਉੱਦਾਂ ਦੀਆਂ ਫਿਲਮਾਂ ਬਣਨਗੀਆਂ। ਸੋ ਬਹੁਤ ਜ਼ਰੂਰੀ ਹੈ ਮੈਨੂੰ ਲੱਗਦਾ ਫਿਲਮ ਦੇਖਣੀ।
Bibi Rajni ਦੀ ਕਹਾਣੀਆਂ ਕਦੀ ਸੁਣੀ ਸੀ ਤੁਸੀਂ?
ਦੇਖੋ, ਆਪਾਂ ਨਾ ਆ ਮੰਮੀ ਜਾਂ ਦਾਦੀ ਨਾਨਿਆਂ ਤੋਂ ਕਦੀ ਸੁਣੀ ਹੁੰਦੀ ਸੀ, ਲੇਕਿਨ ਕਦੀ ਸੋਚਿਆ ਨਹੀਂ ਸੀ ਕਿ ਇਸ ਦੇ ਉੱਪਰ ਵੀ ਫਿਲਮ ਬਣੂਗੀ, ਹੈ ਨਾ? ਔਰ ਜੇ ਫਿਲਮ ਬਣੀ ਆ ਤੇ ਡੈਫੀਨੇਟਲੀ ਬਹੁਤ ਵਧੀਆ ਲੱਗਿਆ। ਆਪਣਾ ਉਹੀ ਵਿਰਸਾ ਪਿਛਲੇ ਕਿਤਾਬਾਂ 'ਚ ਜੋ ਆਪਾਂ ਪੜ੍ਹਦੇ ਸੀ, ਅੱਜ ਆਪਾਂ ਦੁਬਾਰਾ ਦੇਖਿਆ ਸਿਨੇਮਾ 'ਚ, ਹੈ ਨਾ, ਇੱਕ ਨਵੇਂ ਢੰਗ ਨਾਲ ਪੇਸ਼ ਕੀਤਾ। ਔਰ ਡਾਇਰੈਕਟਰ ਜੀ ਦਾ ਕੰਮ ਤਾਂ ਕਮਾਲ ਹੈ, ਔਰ ਯੋਗਰਾਜ ਜੀ ਨੇ ਜੱਚ ਰਹੇ ਨੇ ਸਕਰੀਨ ਦੇ ਉੱਤੇ। ਸਾਰਿਆਂ ਨੂੰ ਫਿਲਮ ਬਹੁਤ ਅੱਛੀ ਲੱਗੀ, ਔਰ ਪਲੀਜ਼ ਮੈਂ ਕਹੂੰਗੀ ਫਿਲਮ ਨੂੰ ਬਿਲਕੁਲ ਸਕਿਪ ਨਾ ਕਰਿਓ, ਜ਼ਰੂਰ ਦੇਖਿਓ।
ਤੁਸੀਂ ਕਿਹੜੇ ਸੀਨ ਨਾਲ ਵੇਖ ਕੇ ਜਿੱਦਾਂ ਅਸੀਂ ਬਹੁਤ ਇਮੋਸ਼ਨਲ ਹੋ ਰਹੇ ਸੀ, ਉਹ ਕੰਡੇ ਖੜੇ ਹੋਏ?
ਦੇਖੋ ਜੀ, ਮੈਂ ਪੂਰਾ ਕੰਟਰੋਲ ਕੀਤਾ, ਮੈਂ ਨਹੀਂ ਰੋਣਾ ਹੋਇਆ।
ਤੁਸੀਂ ਕਿਹੜੇ ਸੀਨ ਨਾਲ ਸਭ ਤੋਂ ਜ਼ਿਆਦਾ ਰਿਲੇਟ ਕਰ ਪਾਏ?
ਇੰਨੀ ਪੇਸ਼ੈਂਸ ਸੀਗੀ ਪਹਿਲਾਂ ਲੋਕਾਂ 'ਚ, ਇੰਨੀ ਪੇਸ਼ੈਂਸ ਸੀਗੀ ਕਿ ਜਿੱਦਾਂ ਕਿਹਾ ਉੱਦਾਂ ਕਰ ਲਿਆ। ਇਹ ਤਾਂ ਪਹਿਲਾਂ ਹੀ ਹੁੰਦਾ ਸੀ, ਅੱਜ ਕੱਲ੍ਹ
ਤੁਸੀਂ ਵੀ
ਜੀ, ਮੈਨੂੰ ਰੱਬ ਤੇ ਬਹੁਤ ਜ਼ਿਆਦਾ ਯਕੀਨ ਹੈ। ਈਵਨ ਆਪਾਂ ਜਿਹੜੀ ਇਹ ਮੂਵੀ ਦੇਖ ਰਹੇ ਹਾਂ, ਇਹਦੇ 'ਚ ਵੀ ਦਿਖਾਇਆ ਗਿਆ ਹੈ ਕਿ ਉਹਨਾਂ ਨੂੰ, Bibi Rajni ਜੀ ਨੂੰ ਪਰਮਾਤਮਾ ਤੇ ਕਿੰਨਾ ਯਕੀਨ ਹੈ, ਔਰ ਇਸੇ ਤਰ੍ਹਾਂ ਹੀ ਸਾਨੂੰ ਵੀ ਯਕੀਨ ਹੋਣਾ ਚਾਹੀਦਾ ਹੈ ਪਰਮਾਤਮਾ ਤੇ। ਅਗਰ ਉਹਨਾਂ ਨੂੰ ਯਕੀਨ ਸੀ ਤਾਂ ਇੰਨਾ ਵੱਡਾ ਚਮਤਕਾਰ ਹੋ ਗਿਆ, ਅਗਰ ਸਾਨੂੰ ਵੀ ਯਕੀਨ ਹੋਏਗਾ ਤੇ ਸਾਡੇ ਨਾਲ ਵੀ ਇਦਾਂ ਹੀ ਕੁਝ ਹੋਏਗਾ।
ਮੂਵੀ ਬਹੁਤ ਵਧੀਆ ਲੱਗੀ, ਬਹੁਤ ਸੋਹਣੀ ਮੂਵੀ ਸੀਗੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਇਮੋਸ਼ਨ ਹੋਏ ਕਿ?
ਭਾਈ, we were very emotional actually. Movie बहुत अमेजिंग है एंड I request everyone कि आप आओ, मूवी देखो, अपनी रूट्स को जानो, हिस्ट्री को जानो। And being a part of the movie, हमने सिस्टर्स का रोल प्ले किया है, सो हमारे लिए वो एक प्रॉपर रोलर कोस्टर है इमोशंस का, खुशी, रोना, सब कुछ रियल लाइफ में हमने वो एक्सपीरियंस किया, सो एवरीथिंग वाज अमेजिंग।
ਅੱਜ ਦੇ ਟਾਈਮ 'ਚ ਵੀ ਜੇ ਘਰੇ ਕੁੜੀਆਂ ਤੇ ਕੁੜੀਆਂ ਹੋ ਜਾਣ, ਦੋ ਤਿੰਨ ਕੁੜੀਆਂ ਹੋ ਜਾਣ, ਤਾਂ ਵੀ ਮੁੰਡੇ ਲਈ ਟਰਾਈ ਕੀਤਾ ਜਾਂਦਾ। ਅੱਜ ਵੀ ਇਹ ਸਮਾਂ ਹੈਗਾ ਸਾਡੇ ਇੰਡੀਆ ਦੇ ਵਿੱਚ ਕਹਿ ਲਓ ਖਾਸ ਕਰ, ਉਹਦੇ ਉੱਤੇ ਕੀ ਵਿਚਾਰ ਰੱਖਣਾ ਚਾਹੁੰਦੇ?
ਉਹਦੇ ਉੱਤੇ ਤਾਂ ਇਹੀ ਵਿਚਾਰ ਹੁੰਦਾ ਕਿ ਪਹਿਲਾਂ ਤਾਂ ਮੁੰਡੇ ਕੁੜੀ ਨੂੰ ਬਰਾਬਰ ਦਾ ਹਿੱਸਾ ਜ਼ਰੂਰ ਦੇਣਾ ਚਾਹੀਦਾ, ਪਰ ਅੱਜ ਕੱਲ੍ਹ ਹੈ ਵੀ, ਪਰ ਬਹੁਤ ਜ਼ਿਆਦਾ ਜਗ੍ਹਾ ਤੇ ਇਹ ਹੈ ਕਿ ਵੀ ਮੁੰਡਾ ਹੋਣਾ ਜ਼ਰੂਰ ਚਾਹੀਦਾ, ਕੁੜੀ ਹੋ ਹੈ ਬਹੁਤ ਵਧੀਆ ਗੱਲ ਹੈ, ਪਰ ਮੁੰਡਾ ਵੀ ਨਾਲ ਹੋਣਾ ਜ਼ਰੂਰ ਚਾਹੀਦਾ। ਇਹ ਤਾਂ ਕਹਿੰਦੇ ਸ਼ੁਰੂ ਤੋਂ ਜਿਹੜੀ ਚੱਲੀ ਆ ਰਹੀ ਹੈ, ਅੱਜ ਵੀ ਇਹ ਚੀਜ਼ ਹੈ, ਪਰ ਬਹੁਤ ਸਾਰੇ ਇੱਦਾਂ, ਹਾਂ, ਮਾਈਂਡ ਸੈਟ ਹੈ ਬਹੁਤ, ਪਰ ਬਹੁਤ ਸਾਰੇ ਐਦਾਂ ਦੇ ਲੋਕ ਵੀ ਨੇ ਜਿਹੜੇ, ਜਿਵੇਂ ਬਾਕੀਆਂ ਨੂੰ ਛੱਡੀਏ, ਅਸੀਂ ਕਹਿੰਦੇ ਅਸੀਂ ਬਲੈਸਡ ਹਾਂ ਕਿ ਸਾਡੇ ਇਸ ਲਾਈਨ ਦੇ ਵਿੱਚ ਆਉਣਾ ਹੈ ਨਾ, ਕਿ ਮੇਰਾ ਅਸੀਂ ਆਪਣੀ ਗੱਲ ਕਰੀਏ, ਸਾਡੇ ਪਿਛੋਕੜ ਚੋਂ ਜਾਂ ਕੋਈ ਵੀ, ਹਾਂ।
ਐਕਚੁਅਲੀ ਬਹੁਤ ਸਟਰਗਲ ਕੀਤਾ ਅਸੀਂ ਪੇਰੈਂਟਸ ਨੂੰ ਮਨਾਉਣਾ, ਰਿਲੇਟਿਵਸ ਨੂੰ ਮਨਾਉਣਾ ਸਪੈਸ਼ਲੀ, ਬਟ we ਨੋ ਸਾਡਾ ਹਾਰਡ ਵਰਕ ਹੈ ਤੇ ਵੀ are here.
ਅੱਜ ਕੱਲ ਲੋਕ ਰਾਤੋਂ ਰਾਤ ਸਫਲ ਹੋਣਾ ਚਾਹੁੰਦੇ ਨੇ, ਉਹਨਾਂ ਨੂੰ ਰਾਤੋਂ ਰਾਤ ਤਰੱਕੀ ਚਾਹੀਦੀ ਹੈ, ਸ- ਅ, ਸਬਰ ਨਹੀਂ ਹੈ ਅੰਦਰ, ਤੇ ਉਹਦੇ ਉੱਤੇ ਕੀ ਕਹਿਣਾ ਚਾਹੁੰਦੇ ਹੋ ਕਿ ਸਬਰ ਹੋ- ਹੋਣਾ ਕਿੰਨਾ ਜ਼ਰੂਰੀ?
ਮੈਮ, ਸਬਰ ਤਾਂ ਹੋਣਾ ਚਾਹੀਦਾ ਆ। ਦੇਖੋ ਹਨਾ, ਜੋ ਚੀਜ਼ ਤੁਹਾਨੂੰ ਮਿਲਣੀ ਹੈ ਨਾ, ਉਹ ਅੱਜ ਨਹੀਂ ਤਾਂ ਕੱਲ੍ਹ ਤੁਹਾਨੂੰ ਮਿਲ ਹੀ ਜਾਣੀ ਹੈ, ਠੀਕ ਹੈ। ਉਹੀ ਅਗਰ ਤੁਸੀਂ ਸਬਰ ਨਾਲ, ਸਬਰ ਤੋਂ ਬੈਠੇ ਹੋ ਨਾ, ਪਰਮਾਤਮਾ ਦੇਖ ਰਿਹਾ ਆ ਔਰ ਉਹਨੇ ਅੱਜ ਨਹੀਂ ਤਾਂ ਕੱਲ੍ਹ ਤੁਹਾਨੂੰ ਜਿਹੜੀ ਚੀਜ਼ ਤੁਹਾਡੀ, ਉਹ ਤੁਹਾਡੇ ਕੋਲ ਆ ਕੇ ਹੀ ਰਹੂਗੀ, ਹਨਾ, ਚਾਹੇ ਜਿੱਦਾਂ ਵੀ ਆਊਗੀ।
BibiRajni ਮੂਵੀ ਦੇਖ ਕੇ ਆਏ ਹੋ, ਇਦਾਂ ਦੀ ਮੂਵੀ ਜੋ ਅਸੀਂ ਬਚਪਨ 'ਚ ਸੁਣਦੇ ਸੀ, ਲੇਕਿਨ ਅੱਜ ਉਹ ਸਿਨੇਮਾ ਘਰਾਂ 'ਚ ਰਿਲੀਜ਼ ਹੋਈ ਹੈ ਇੰਨੇ ਸਾਲਾਂ ਬਾਅਦ। ਪਹਿਲਾਂ ਦੱਸੋ ਕਿਵੇਂ ਦੀ ਲੱਗੀ?
ਫਿਲਮ ਬਹੁਤ ਜ਼ਬਰਦਸਤ ਹੈ, ਧਾਰਮਿਕ ਮੂਵੀ ਹੈ, ਮਤਲਬ ਦੇਖਣੀ ਚਾਹੀਦੀ ਹੈ। ਨਹੀਂ ਤਾਂ ਆਪਾਂ ਲਵ ਸਟੋਰੀਜ਼ ਦੇਖਦੇ ਹਾਂ, ਇੱਕ ਬਹੁਤ ਅਲੱਗ ਜਿਹਾ ਸਬਜੈਕਟ ਇਹਨਾਂ ਨੇ ਕੀਤਾ। ਇਮੋਸ਼ਨਲ ਮੂਵੀ ਹੈ, ਬੰਦੇ ਨੂੰ ਰੋਣਾ ਆਉਂਦਾ, ਮਤਲਬ ਜੁੜਨਾ ਚਾਹੀਦਾ ਰੱਬ ਨਾਲ। ਮਤਲਬ ਕਿ ਆਪਾਂ ਰੋਜ਼ ਰੱਬ ਨੂੰ ਧਿਆਉਂਦੇ ਹਾਂ, ਪਰ ਇਸ ਮੂਵੀ ਨਾਲ ਤੁਸੀਂ ਦੇਖੋਗੇ ਤੁਹਾਨੂੰ ਰੋਣਾ ਵੀ ਆਊਗਾ, ਇਮੋਸ਼ਨਲ। ਇੰਨੀ ਵਧੀਆ ਫਿਲਮ ਮੈਂ ਨਹੀਂ ਦੇਖੀ ਅੱਜ ਤੱਕ ਲਾਈਫ 'ਚ। ਬੱਚੇ ਤੋਂ ਲੈ ਕੇ ਬੁੱਢਾ ਤੱਕ ਇਹ ਫਿਲਮ ਦੇਖ ਸਕਦਾ ਹੈ, ਮਤਲਬ ਕਿ ਬਿਲਕੁਲ ਕੋਈ ਮਤਲਬ ਕਿ ਇਹਦੇ 'ਚ ਉਹ ਨਹੀਂ ਹੈ, ਮਤਲਬ ਬਹੁਤ ਵਧੀਆ ਮੂਵੀ ਹੈ। ਰੱਬ ਦਾ ਨਾਮ ਰੋਜ਼ ਧਿਆਓ, ਇੱਥੇ ਹੀ ਕਰਮ ਭੁਗਤੇ ਜਾਣੇ ਆ।
ਸਾਨੂੰ ਬਹੁਤ ਵਧੀਆ ਲੱਗੀ ਤੇ ਮੈਂ ਸਾਰਿਆਂ ਨੂੰ ਆਹੀ ਕਹੂੰਗਾ ਕਿ ਜਰੂਰ ਆਪਣੇ ਬੱਚਿਆਂ ਨੂੰ, ਆਪਣੇ ਯਾਰਾਂ ਦੋਸਤਾਂ ਨੂੰ ਇਹ ਮੂਵੀ ਜਰੂਰ ਦਿਖਾਈ ਜਾਵੇ, ਕਿਉਂਕਿ ਇਹ 'ਚ ਬਹੁਤ ਵਧੀਆ ਮੈਸੇਜ ਨੇ, ਠੀਕ ਹੈ, ਸਬਰ ਦਾ, ਵਿਸ਼ਵਾਸ ਦਾ ਤੇ ਸਾਰੀਆਂ ਚੀਜ਼ਾਂ ਦਾ ਇੱਕ ਕਲੈਕਟਿਵ ਮੈਸੇਜ ਕਿ ਜਿਹੜੇ ਆਪਣੇ ਯੂਥ ਨੂੰ ਤੇ ਲੋਕਾਂ ਨੂੰ ਇੱਕ ਸਹੀ ਰਾਹ ਤੇ ਪਾਏਗਾ।
ਤੁਹਾਨੂੰ ਕਿਵੇਂ ਦੀ ਲੱਗੀ?
ਮੈਨੂੰ ਤਾਂ ਜੀ ਬਹੁਤ ਹੀ ਵਧੀਆ ਲੱਗੀ ਤੇ ਮੈਂ ਜਿਵੇਂ ਪਹਿਲਾਂ ਵੀ ਇੰਟਰਵਿਊਜ਼ ਦੇ ਅੰਦਰ ਦੱਸਿਆ, ਜਦੋਂ ਹਲੇ ਮੇਰੇ ਤੋਂ ਪੁੱਛਿਆ ਕਿ ਮੂਵੀ ਦਾ ਸਭ ਤੋਂ ਵੱਡਾ ਮੈਸੇਜ ਕੀ ਹੈ, ਤੇ ਮੈਂ ਤਾਂ ਇਹ ਕਹਿਣਾ ਹੈ ਕਿ ਇਹ ਮੂਵੀ ਤੁਹਾਨੂੰ ਸਬਰ, ਰੱਬ 'ਚ ਵਿਸ਼ਵਾਸ ਤੇ ਆਪਦੇ ਘਰਦਿਆਂ ਦੇ ਅੰਦਰ ਵਿਸ਼ਵਾਸ ਕਰਨਾ ਸਿਖਾਉਂਦੀ ਹੈ, ਤੇ ਜੋ ਅੱਜ ਦੇ ਟਾਈਮ ਦੀ ਬਹੁਤ ਵੱਡੀ ਲੋੜ ਹੈ ਜੀ।
ਤੁਹਾਡੀ ਅੱਜ ਤੱਕ, ਅੱਜ ਦੇ ਟਾਈਮ 'ਚ ਤੁਹਾਡੀ ਨਹੀਂ, ਸਾਡੇ ਯੂਥ ਦੀ ਕਿਹੜੀ ਲੋੜ ਹੋ ਗਈ ਜਿਹੜੀ ਅ, ਸਾਨੂੰ ਸਬਰ ਨਹੀਂ ਕਰਨ ਦੇ ਰਹੀ? ਖਾਸ ਕਰ ਅੱਜ ਦੇ ਟਾਈਮ 'ਚ ਹੁੰਦਾ ਨਾ ਰਾਤੋਂ ਰਾਤ ਸਟਾਰ ਬਣਨਾ, ਉਹਦੇ ਉੱਤੇ ਗੱਲਬਾਤ ਕਰਨਾ ਚਾਹੁੰਦੀ। ਉਹ ਸਬਰ ਕਿੱਥੇ ਗਿਆ? ਤੇ ਸਭ ਕੁਝ ਹੈ, ਪੈਸਾ, ਅ, ਮਤਲਬ ਅ, ਰੋਟੀ ਲਈ ਪੈਸੇ ਹੈਗੇ ਹੈ, ਘਰ ਵੀ ਹੈਗਾ ਹੈ ਤੇ ਕੱਪੜਾ ਵੀ ਹੈਗਾ ਹੈ, ਲੇਕਿਨ ਇੱਦਾਂ ਦੀ ਕਿਹੜੀ ਚੀਜ਼ ਉਹਨੂੰ ਕਮੀ ਮਹਿਸੂਸ ਹੋ ਰਹੀ ਹੈ ਕਿ ਉਹ ਡਿਪਰੈਸ਼ਨ 'ਚ ਜਾ
ਜੀ, ਇਹ ਕਮੀ ਨਹੀਂ ਕਹਿ ਸਕਦੇ, ਬਟ ਆਪਾਂ ਕਹਿ ਸਕਦੇ ਹਾਂ ਕਿ ਜੀ ਹੁਣ ਇਹਦੇ ਤਾਂ ਰੀਜ਼ਨਸ ਬਹੁਤ ਨੇ। ਹੁਣ ਮੈਂ ਆਪ ਤਾਂ ਇੰਨਾ ਸਿਆਣਾ ਹੈ ਨਹੀਂ, ਮੈਂ ਵੀ ਯੂਥ ਦਾ ਹੀ ਪਾਰਟ ਹਾਂ। ਗਲਤੀਆਂ ਸਾਰੇ ਕਰਦੇ ਨੇ, ਅਸੀਂ ਵੀ ਕਰਦੇ ਜਾਂਦੇ ਹਾਂ, ਬਟ ਠੀਕ ਹੈ, ਜਿਹੜੇ ਰਸਤੇ ਤੇ ਚੱਲ ਰਹੇ ਹਾਂ, ਘਰਦਿਆਂ ਦੀ ਰਜ਼ਾਮੰਦੀ ਦੇ ਵਿੱਚ ਚੱਲ ਰਹੇ ਹਾਂ ਤੇ ਹਲੇ ਤੱਕ ਤੇ ਇਹੀ ਵਿਸ਼ਵਾਸ ਹੈ ਕਿ ਸਹੀ ਕਰ ਰਹੇ ਹਾਂ। ਬਟ ਬਾਕੀ ਇਹ ਤਾਂ ਤੁਹਾਨੂੰ ਹੁਣ ਕੋਈ ਵੱਡਾ ਹੀ ਦੱਸ ਸਕਦਾ ਕਿ ਯੂਥ ਦੀ ਕੀ, ਮੈਂ ਤੇ ਮੈਂ ਤੇ ਨਿਆਣਾ ਇਸ ਚੀਜ਼ ਵਾਸਤੇ ਤੇ ਹਾਂਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਮੂਵੀ ਬਾਰੇ?
I think so ਮੈਨੂੰ ਸਭ ਤੋਂ ਵੱਡੀ ਚੀਜ਼ ਤਾਂ ਇਹ ਲੱਗੀ ਕਿ ਐਜ਼ ਅ ਜਨਰੇਸ਼ਨ ਅਸੀਂ ਆਪਣੇ ਧਰਮ ਨਾਲ, ਆਪਣੀ ਹਿਸਟਰੀ ਨਾਲ ਬਹੁਤ ਦੂਰ ਆ, ਤੇ ਇਹ ਜਿਹੜਾ ਜਿਹੋ ਜਿਹੀ ਡਾਇਰੈਕਸ਼ਨ ਸੀਗੀ, ਸਾਊਂਡ ਸੀਗਾ, ਮਿਊਜ਼ਿਕ ਸੀਗਾ, as a generation I think so ਆਪਣੀ ਹਿਸਟੋਰੀਕਲ ਤੇ ਜੋ ਸਾ- ਸਾਡੀ ਜੋ ਇਹ ਹਿਸਟਰੀ ਹੈ ਕ- ਅ, ਆਪਣੀ religion the, this is the best way to relate to it. And while we were on the set, uh, it felt like we were in the movie. So that is the best thing about the movie, and I think so it sends a very positive message. And for all of us, ਇਹ ਇੱਕ must watch ਹੈ, ਦੋ ਘੰਟੇ I think so past few months which one of the best two hours I've spent. So I think.
ਦੇਖੋ ਜੀ, ਪਹਿਲਾਂ ਤਾਂ ਅਸੀਂ ਅ, ਪਿੰਕੀ ਧਾਲੀਵਾਲ ਵੀਰ ਜੀ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇਦਾਂ ਦਾ ਕਨਸੈਪਟ ਲੈ ਕੇ ਆਂਦਾ ਹੈ ਤੇ ਉਹ ਵਧਾਈ ਦੇ ਪਾਤਰ ਹੈ ਤੇ ਬਹੁਤ ਚੰਗਾ ਹੈ, ਕਿਉਂਕਿ ਇਦਾਂ ਦੀਆਂ ਸਾਖੀਆਂ ਅੱਜ ਦੇ ਟਾਈਮ 'ਚ, ਅੱਜ ਦੇ ਯੁੱਗ 'ਚ ਆਉਣੀਆਂ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਅਸੀਂ ਉਹ ਸਾਡੇ ਨਾਨੀਆਂ, ਸਾਡੇ ਦਾਦੇ, ਸਾਡੇ ਮਤਲਬ ਨ- ਅ, ਬਜ਼ੁਰਗ ਜਿਹੜੇ ਸੁਣਾਉਂਦੇ ਰਹੇ ਆ ਇਹ ਚੀਜ਼ਾਂ, ਉਹ ਇੱਕ ਬਹੁਤ ਵਧੀਆ ਅ, ਜਿਹੜੀ ਸਾਨੂੰ ਪਰਦੇ 'ਤੇ ਦੇਖਣ ਨੂੰ ਮਿਲੀ ਹੈ ਤੇ ਇਦਾਂ ਦੇ ਕਨਸੈਪਟ ਹੋਰ ਵੀ ਆਣੇ ਬਹੁਤ ਜ਼ਰੂਰੀ ਹੈ, ਆਣੇ ਚਾਹੀਦੇ ਹੈ। ਰੂਪੀ ਗਿੱਲ ਜੀ ਨੇ ਬਹੁਤ ਸੋਹਣਾ ਕਿਰਦਾਰ ਨਿਭਾਇਆ ਹੈ, ਉਹ ਅੱਛਾ ਹੈ, ਕਾਬਿਲ ਤਾਰੀਫ ਹੈ ਉਹਨਾਂ ਦਾ ਕਰਨਾ।
ਮੂਵੀ ਚੋਂ ਸਿੱਖਣ ਨੂੰ ਮਿਲੀ ਤੇ ਆਹ ਇਹ ਲੈ ਕੇ ਜਾ ਰਹੇ ਹੋ ਤੁਸੀਂ ਆਪਣੇ ਘਰ?
ਰੱਬ ਨਾਲ ਜੁੜੋ, ਰੱਬ ਸਭ ਤੋਂ ਵੱਡੀ ਗੱਲ ਹੈ ਕਿ ਪਰਮਾਤਮਾ ਤੇ ਵਿਸ਼ਵਾਸ ਰੱਖੋ। ਜਿੱਥੇ ਵਿਸ਼ਵਾਸ ਹੈ, ਉੱਥੇ ਸਾਰਾ ਕੁਝ ਕਾਰਜ ਆਪਣੇ ਆਪ ਸਫਲ ਹੋ ਜਾਂਦੇ ਜੀ, ਤੇ ਉਹ ਆਪਾਂ ਨੂੰ ਫਿਲਮ 'ਚ ਦੇਖਣ ਨੂੰ ਮਿਲਿਆ।
ਕਿੰਨੇ ਸਟਾਰ ਦੋਗੇ ਪੰਜ ਚੋਂ?
ਪੰਜ ਚੋਂ ਪੰਜ, ਪੰਜ ਤੋਂ ਵੱਧ ਹੋਣੇ ਚਾਹੀਦੇ ਜੀ।
ਕਿਵੇਂ ਦੀ ਲੱਗੀ?
ਬਹੁਤ ਵਧੀਆ ਮੂਵੀ। ਹਾਂਜੀ ਹਾਂਜੀ।
ਅਹ ਕੀ ਸਿੱਖਣ ਨੂੰ ਮਿਲਿਆ ਅੱਜ ਤੁਹਾਨੂੰ?
ਸਿੱਖਣ ਨੂੰ ਮਿਲਿਆ ਵੀ ਮਹਾਰਾਜ ਤੇ ਵਿਸ਼ਵਾਸ ਰੱਖਣਾ ਚਾਹੀਦਾ ਸਾਨੂੰ, ਕੋਈ ਵੀ ਕਾਰਜ ਹੋਵੇ ਵੀ ਉਹ ਸਫਲ ਹੁੰਦਾ। ਆਪਣੇ ਦਿਲੋਂ ਜਿਹੜਾ ਵੀ ਤੁਸੀਂ ਸ- ਮੰਗਿਆ ਮਹਾਰਾਜ ਤੋਂ, ਰੱਬ ਤੋਂ, ਕਿਸੇ ਵੀ ਧਰਮ ਦਾ ਕੋਈ ਵੀ ਮੰਗਦਾ ਆਪਣੇ ਰੱਬ ਤੋਂ ਤਾਂ ਉਹ ਪੂਰਾ ਹੁੰਦਾ, ਚਾਹੇ ਕੋਈ ਵੀ ਹੈ। ਜੇ ਆਪਾਂ ਕੋਈ ਗਲਤੀ ਵੀ ਕਰਦੇ ਹਾਂ ਤਾਂ ਉਹਦੀ ਵੀ ਮਹਾਰਾਜ ਮਾਫੀ ਦਿੰਦਾ, ਪਰ ਉਹ ਇੱਕ ਉਹਨੂੰ ਉਹਦਾ ਤਰੀਕਾ ਹੈ ਇੱਕ, ਹਾਂ, ਜ਼ਰੀਆ ਹੈ ਇੱਕ।
ਅਹ ਅੱਜ ਦੇ ਟਾਈਮ 'ਚ ਲੋਕਾਂ ਨੂੰ ਸਫਲ ਬੜੀ ਜਲਦੀ ਹੋਣਾ ਹੈ, ਰਾਤੋਂ ਰਾਤ ਹੋਣਾ ਹੈ, ਉਹਨਾਂ ਦੇ ਅੰਦਰ ਸਬਰ ਨਹੀਂ ਹੈਗਾ ਤੇ ਇਹ ਮੂਵੀ ਤੁਹਾਨੂੰ ਸਬਰ ਸਿਖਾਉਂਦੀ ਹੈ।
ਸਬਰ ਵੀ ਸਿਖਾਉਂਦੀ ਹੈ, ਸਾਰਾ ਕੁਝ ਸਿਖਾਉਂਦੀ ਹੈ ਤੇ ਕੁੜੀਆਂ ਲਈ ਮਸਟ ਵਾਚ ਹੈ ਇਹ। ਕੁੜੀਆਂ ਦੇ ਵਿੱਚ ਜਿਹੜਾ ਆ ਵਿਵਾਹ ਨੂੰ, ਵਿਆਹ ਨੂੰ ਲੈ ਕੇ ਇੱਕ ਠਹਿਰਾਵ, ਇੱਕ ਵੀ ਉਹਨੂੰ ਸਿੱਖਣ ਦੀ ਲੋੜ ਹੈ ਵੀ ਇੱਕਦਮ ਐਮੋ- ਐਮ- ਉਹ ਨਹੀਂ ਹੋਣਾ ਚਾਹੀਦਾ ਹੈ। ਮਤਲਬ ਅੱਜ ਕੱਲ੍ਹ ਗੁੱਸੇ 'ਚ ਹੋ ਜਾਂਦੇ ਆ, ਉਹਨੂੰ ਸਿੱਖਣਾ ਚਾਹੀਦਾ ਵੀ ਇੰਨੇ ਸਬਰ ਨਾਲ ਵੀ ਦੁਨੀਆ ਨੇ ਉਹਨੇ ਕੱਟਿਆ ਹੈ। ਤੋ ਇਹ ਲੇ- ਕੁੜ- ਅੱਜ ਦੀ ਜਿਹੜੀ ਨਵੀਂ ਜਨਰੇਸ਼ਨ ਹੈ, ਮੁੰਡਿਆਂ ਲਈ ਤਾਂ ਚਲੋ ਹੈ ਹੀ ਹੈ, ਕੁੜੀਆਂ ਲਈ ਵੀ ਮਸਟ ਵਾਚ ਹੈ।
ਹਾਂ, ਫਿਲਮ ਬਹੁਤ ਵਧੀਆ ਹੈ ਤੇ ਮੈਂ ਸਾਰਿਆਂ ਨੂੰ, ਫੈਮਲੀਜ਼ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਨੂੰ ਬੱਚਿਆਂ ਨੂੰ ਇਹ ਫਿਲਮ ਜ਼ਰੂਰ ਦਿਖਾਣੀ ਚਾਹੀਦੀ ਤਾਂ ਜੋ ਸਾਡੇ ਇਤਿਹਾਸ ਦਾ ਉਹਨਾਂ ਨੂੰ ਪਤਾ ਲੱਗੇ। ਇਹ ਇੱਕ ਵਿਸ਼ਵਾਸ ਦੀ ਕਹਾਣੀ ਹੈ, ਰੱਬ ਤੇ ਵਿਸ਼ਵਾਸ ਸਾਡਾ ਪੱਕਾ ਹੁੰਦਾ ਹੈ ਤੇ ਸਭ ਨੂੰ ਇਹ ਫਿਲਮ ਜ਼ਰੂਰ ਦਿਖਾਣੀ ਚਾਹੀਦੀ ਹੈ।
ਇਹਦੇ ਵਿੱਚ ਥੋੜੀ ਜਿਹੀ ਪ੍ਰੋਬਲਮ ਆ ਜਾਏ ਤੇ ਅਸੀਂ ਰੱਬ ਬਦਲ ਦਿੰਨੇ ਆ, ਤੇ ਉਹਦੇ ਬਾਰੇ ਕੀ ਵਿਚਾਰ ਹੈ?
ਹਾਂਜੀ। ਨਹੀਂ, ਬਿਲਕੁਲ, ਇਸੇ ਕਰਕੇ ਤੇ ਬੱਚਿਆਂ ਨੂੰ ਇਹ ਕਹਾਣੀ ਬਾਰੇ ਪਤਾ ਹੋਣਾ ਚਾਹੀਦਾ ਕਿ ਵਿਸ਼ਵਾਸ ਕੀ ਕਰ ਸਕਦਾ ਹੈ ਤੇ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਅਪ- ਆਪਣੇ ਬੱਚਿਆਂ ਨੂੰ ਇਹ ਚੀਜ਼ ਦਿਖਾਈਏ।
ਅ, ਸੱਚੀ ਮੈਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸਮਝਦਾ ਕਿ ਮੈਂ ਇਸ ਫਿਲਮ ਵਿੱਚ ਕੰਮ ਕੀਤਾ। ਫਿਲਮ ਬਹੁਤ ਬਹੁਤ ਸੋਹਣੀ ਬਣੀ ਆ। ਅੱਜ ਮੈਂ ਆਪਣੀ ਫਿਲਮ ਨੂੰ ਦਰਸ਼ਕ ਬਣ ਕੇ ਦੇਖਿਆ ਔਰ ਮੈਨੂੰ ਕਈ ਵਾਰੀ ਇਸ ਫਿਲਮ ਦੇ ਵਿੱਚ ਰਵਾਇਆ ਵੀ ਹੈ ਗਿਆ। ਔਰ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਪਰਿਵਾਰਾਂ ਸਮੇਤ ਆਓ ਔਰ ਇਸ ਫਿਲਮ ਨੂੰ ਦੇਖੋ। ਇਸ ਫਿਲਮ ਵਿੱਚ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ।
ਰੱਬ ਦੇ ਹੁਕਮ ਅੰਦਰ ਰਹਿਣਾ, ਰੱਬ ਦੀ ਰਜ਼ਾ ਅੰਦਰ ਰਹਿਣਾ, ਇਹ ਫਿਲਮ ਸਿਖਾਉਂਦੀ ਹੈ। ਔਰ Bibi Rajni ਦਾ ਵਿਸ਼ਵਾਸ ਜਿਹੜਾ ਆ, ਸਾਨੂੰ ਸਾਰਿਆਂ ਨੂੰ ਰੱਬ ਤੇ ਉਹੋ ਜਿਹਾ ਵਿਸ਼ਵਾਸ ਕਰਨਾ ਚਾਹੀਦਾ ਹੈ ਔਰ ਇਹੋ ਜਿਹੀਆਂ ਫਿਲਮਾਂ ਹਮੇਸ਼ਾ ਆਉਣੀਆਂ ਚਾਹੀਦੀਆਂ ਤਾਂ ਕਿ ਅਸੀਂ ਫਖਰ ਦੇ ਨਾਲ, ਮਾਣ ਦੇ ਨਾਲ ਇਹੋ ਜਿਹੀਆਂ ਫਿਲਮਾਂ 'ਚ ਕੰਮ ਕਰ ਸਕੀਏ।
ਪੰਜ ਦੇ ਵਿੱਚੋਂ ਪੰਜ।
ਓਕੇ, ਪੰਜ।
ਇਹਨਾਂ ਦਸ ਚੋਂ ਦਸ।
Thank you so much, thank you.
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।